ਮੰਤਰੀ ਸਾਹਿਬ ਦੀ ਮੁਬਾਰਕਾਤ ਹਨ ਤੁਸੀਂ ਸੱਚ ਕਿਹਾ ਧੂਰੀ ਤੋਂ ਸਰਮੇ 14 ਸਾਲ ਹੋ ਗਏ ਸਰ ਮੈਨੂੰ ਕੰਟਰੈਕਟ ਆਵਾਜ਼ ਥੋੜਾ ਜਿਹਾ 14 ਸਾਲ ਹੋ ਗਏ ਸਰ ਮੈਨੂੰ ਜੀ ਪ੍ਰਾਈਵੇਟ ਪ੍ਰਾਈਵੇਟ ਜੌਬ ਕਰਦੇ ਨੇ ਜੀ 14 ਸਾਲ ਬਾਅਦ ਅੱਜ ਮੇਰੀ ਤੁਸੀ ਸੁਣੀ ਹੈ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਧੂਰੀ ਤੋਂ ਸ਼ਹਿਰਪੁਰ ਛੋਡਿਆ ਜੀ ਹਰਪਾ ਜੰਦਾ ਬੇਟਾ ਸ਼ਹਿਰਪੁਰ ਛੋਡਿਆ ਜੀ ਹਾਂ ਸ਼ਹਿਰਪੁਰ 12 ਸਾਲ ਹੋ ਗਏ ਛੋਡੇ ਨਾਲ ਜੁੜਿਆ ਨੂੰ ਵੀ ਪਾਲੀ ਵੱਲੋਂ ਜੀ ਅੱਛਾ ਤੇ ਹੁਣ ਕਿਹੜੀ ਨੌਕਰੀ ਚੱਲ ਕਰ ਰਹੇ ਮੈਂ ਸਰ ਫਾਇਰ ਡਰਾਈਵਰ ਜੀ ਅੱਛਾ ਹਾਂ ਜੀ ਫਾਇਰ ਬ੍ਰਿਗੇਡ ਤੁਸੀਂ ਕੋਈ ਕਿਸ ਕਵੇ ਇਧਰ ਉਧਰੋਂ ਜਾਂ ਕਿਸੇ ਨੇ ਕਿਹਾ ਹੋਵੇ ਕੋਈ ਬੁੱਧਵਾਰ ਨੂੰ ਆਜੀ ਵੀਰਵਾਰ ਨੂੰ ਆਜੀ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਜੀ 14 ਸਾਲ ਬਾਅਦ ਸੁਣੀ ਆਈ ਦੇ ਨੇ ਨਹੀਂ ਨਹੀਂ ਕੋਈ ਨਹੀਂ ਤੁਹਾ ਅਸਲ ਚ ਤੁਹਾਡੀ ਮਿਹਨਤ ਹੈ ਅਸੀਂ ਸੁਣਨ ਵਾਲੇ ਤਾਂ ਪਰਮਾਤਮਾ ਦੇ ਕੋ ਆਪਾਂ ਤਾਂ ਜ਼ਰੀਆ ਬਣ ਸਕਦੇ ਆ ਪਰ ਕਰੇ ਖੁਸ਼ੀ ਹੈ ਮੈਨੂੰ ਤੇ ਮੇਰੇ ਵੱਲੋਂ ਪਰਿਵਾਰ ਨੂੰ ਬਧਾਈ ਬਹੁਤ ਬਹੁਤ ਨਹੀਂ ਹੁਣ ਦੇ ਕਿਤੇ ਪਿੱਛੇ ਟਿਗੇ ਜੀ ਨਹੀਂ ਨਹੀਂ ਹੁਣ ਹੋਰ ਅੱਗੇ ਜਾਣਾ ਔਰ ਇਸ ਮੈਂ ਅਜੇ ਵੀ ਕਹੂੰਗਾ ਤੁਹਾਨੂੰ ਇਸ ਨੌਕਰੀ ਨੂੰ ਤੁਸੀਂ ਆਖਰੀ ਨਹੀਂ ਸਮਝਣਾ ਨਾ ਹੀ ਪਹਿਲੀ ਸਮਝਣਾ ਹਜੇ ਹੋਰ ਪੜ ਕੇ ਹੋਰ ਜਿਆਦਾ ਵੱਡੀਆਂ ਪੋਸਟਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਪੜ ਲਓ ਮੈਰਿਟ 'ਚ ਆ ਜਾਓ ਤੁਹਾਡੇ ਘਰੇ ਚਿੱਠੀ ਆਊਗੀ ਜੀ ਸਰ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ ਦੇ ਮੁਬਾਰਕਾਤ ਤੁਹਾਨੂੰ ਤੁਸੀਂ ਸੱਚ ਕਰੇ ਤੂਰੀ ਤੋਂ ਸਰ ਮੈਂ 14 ਸਾਲ ਹੋ ਗਏ ਸਰ ਮੈਨੂੰ ਕੰਟਰੈਕਟ ਬਿਲਿਆ ਆਵਾਜ਼ ਥੋੜੇ ਜਿ 14 ਸਾਲ ਹੋ ਗਏ ਸਰ ਮੈਨੂੰ ਜੀ ਪ੍ਰਾਈਵੇਟ ਪ੍ਰਾਈਵੇਟ ਜੋਬ ਕਰਦੇ ਨੇ ਜੀ 14 ਸਾਲ ਬਾਅਦ ਅੱਜ ਮੇਰੀ ਤੁਸੀ ਸੁਣੀ ਹੈ ਜੀ ਬਹੁਤ ਬਹੁਤ ਧੰਨਵਾਦੀ ਤੁਹਾਡਾ ਅੱਛਾ ਕਿਹੜਾ ਫੇਟ ਤੂਰੀ ਤੋਂ ਸ਼ੇਰਪੁਰ ਛੋਡਿਆ ਜੀ ਹਰ ਭਾਜਦਾ ਬੇਟਾ ਸ਼ੇਰਪੁਰ ਛੋਡਿਆ ਜ हां जी 14 ਸਾਲ ਹੋ ਗਏ ਤੁਹਾਡੇ ਨਾਲ ਜੁੜੇ ਨੂੰ ਵੀ ਪਾਲੀ ਵੱਲੋਂ ਜੀ ਅੱਛਾ ਤੇ ਹੁਣ ਕਿਹੜੀ ਨੌਕਰੀ ਚੱਲ ਕਰ ਰਹੇ ਮੈਂ ਸਰ ਫਾਇਰ ਡਰਾਈਵਰ ਜੀ ਅੱਛਾ ਹਾਂ ਜੀ ਫਾਇਰ ਬ੍ਰਿਗੇਡ ਦੀ ਕੋਈ ਕਿਸੇ ਕਿਸਮ ਦਾ ਕੋਈ ਪੈਸੇ ਪੁੱਛੀ ਜਾਂ ਕੋਈ ਨਹੀਂ ਸਰ 1 ਰੁਪਿਆ ਵੀ ਨਹੀਂ ਜੀ ਕਿ ਵੇਦਰੋਂ ਉਧਰੋਂ ਜਾਂ ਕਿਸੇ ਨੇ ਕਿਹਾ ਹੋਵੇ ਕੋਈ ਬੁੱਧਵਾਰ ਨੂੰ ਆਜੀ ਵੀਰਵਾਰ ਨੂੰ ਆਜੀ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਜੀ 14 ਸਾਲ ਬਾਅਦ ਸੁਣੀ ਆਈ ਇਹਨੇ ਨਹੀਂ ਨਹੀਂ ਕੋਈ ਨਹੀਂ ਤੁਹਾ ਅਸਲ ਚ ਤੁਹਾਡੀ ਮਿਹਨਤ ਹੈ ਅਸੀਂ ਸੁਣਨ ਵਾਲੇ ਤਾਂ ਪਰਮਾਤਮਾ ਦੇ ਕੋ ਆਪਾਂ ਤਾਂ ਜ਼ਰੀਆ ਬਣ ਸਕਦੇ ਹਾਂ ਪਰ ਕਰੇ ਖੁਸ਼ੀ ਹੈ ਮੈਨੂੰ ਹਾਂ ਜੀ ਤੇ ਮੇਰੇ ਵੱਲੋਂ ਪਰਿਵਾਰ ਨੂੰ ਬਤਾਈਏ ਫ ਬਹੁਤ ਬਹੁਤ ਧੰਨਵਾਦ ਕਿ ਕਿਤੇ ਪੀਸੀ ਦਿੱਗੇ ਜੀ ਨਹੀਂ ਨਹੀਂ ਹੁਣ ਹੋਰ ਅੱਗੇ ਜਾਣਾ ਹੈ ਇਸ ਵਾਲੇ ਨੌਕਰੀ ਲੈ ਆਏ ਔਰ ਇਸ ਮੈਂ ਅਜੇ ਵੀ ਕਹੂੰਗਾ ਤੁਹਾਨੂੰ ਇਸ ਨੌਕਰੀ ਨੂੰ ਤੁਸੀਂ ਆਖਰੀ ਨਹੀਂ ਸਮਝਣਾ ਨਾ ਹੀ ਪਹਿਲੀ ਸਮਝਣਾ ਹੈ ਹਜੇ ਹੋਰ ਪੜ ਕੇ ਹੋਰ ਜਿਆਦਾ ਵੱਡੀਆਂ ਪੋਸਟਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਪੜ ਲਓ ਮੈਰਿਟ 'ਚ ਆ ਜਾਓ ਤੁਹਾਡੇ ਘਰੇ ਚਿੱਠੀ ਆਊਗੀ ਜੀ ਸਰ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ ਦੇ ਮੁਬਾਰਕਾਤ ਤੁਹਾਨੂੰ ਤੁਸੀਂ ਸੱਚ ਕਿਹਾ ਤੋਰੀ ਤੋਂ ਸਰ ਮੈਂ 14 ਸਾਲ ਹੋ ਗਏ ਸਰ ਮੈਨੂੰ ਕੰਟਰੈਕਟ ਆਵਾਜ਼ ਥੋੜਾ ਜਿਆਦਾ 14 ਸਾਲ ਹੋ ਗਏ ਸਰ ਮੈਨੂੰ ਜੀ ਜੀ ਪ੍ਰਾਈਵੇਟ ਜੋਬ ਕਰਦੇ ਨੇ ਜੀ 14 ਸਾਲ ਬਾਅਦ ਅੱਜ ਮੇਰੀ ਤੁਸੀ ਸੁਣੀ ਆ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਅੱਛਾ ਕਿਹੜਾ ਫਿੱਟ ਤੂਰੀ ਤੋਂ ਸ਼ੇਰਪੁਰ ਛੋਟੀਆਂ ਹਰਪਾ ਜਾਂਦਾ ਬੇਟਾ ਸ਼ੇਰਪੁਰ ਛੋਟੀਆਂ ਜੀ ਹਾਂ ਸ਼ੇਰਪੁਰ 14 ਸਾਲ ਹੋ ਗਏ ਤੁਹਾਡੇ ਨਾਲ ਜੁੜਿਆ ਨੂੰ ਵੀ ਪਾਲੀ ਵੱਲੋਂ ਜੀ ਅੱਛਾ ਤੇ ਹੁਣ ਕਿਹੜੀ ਨੌਕਰੀ ਚੱਲ ਕਰੇ ਮੈਂ ਸਰ ਫਾਇਰ ਡਰਾਈਵਰ ਜੀ ਅੱਛਾ ਹਾਂ ਜੀ ਫਾਇਰ ਬ੍ਰਿਗੇਡ ਦੀ ਕੋਈ ਕਿਸੇ ਕਿਸਮ ਦਾ ਕੋਈ ਪੈਸੇ ਪੁੱਛੀ ਜਾਂ ਕੋਈ ਨਹੀਂ ਸਰ 1 ਰੁਪਿਆ ਵੀ ਨਹੀਂ ਜੀ ਕੋਈ ਉਧਰ ਉਧਰੋਂ ਜਾਂ ਕਿਸੇ ਨੇ ਕਿਹਾ ਹੋਵੇ ਕੋਈ ਨਹੀਂ ਸਰ ਕੋਈ ਬੁੱਧਵਾਰ ਨੂੰ ਆਜੀ ਵੀਰਵਾਰ ਨੂੰ ਆਜੀ ਬਹੁਤ ਬਹੁ ਅਜੀ ਸੁਣਨ ਵਾਲਾ ਤਾਂ ਪਰਮਾਤਮਾ ਦੇਖੋ ਆਪਾਂ ਤਾਂ ਜ਼ਰੀਆ ਬਣ ਸਕਦੇ ਆ ਪਰ ਕਰੇਮ ਖੁਸ਼ੀ ਹੈ ਮੈਨੂੰ ਹਾਂਜੀ ਹਾਂ ਤੇ ਮੇਰੇ ਵੱਲੋਂ ਪਰਿਵਾਰ ਨੂੰ ਬਤਾਈਏ ਬਹੁਤ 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 ਨਹੀਂ ਹੁਣ ਹੋਰ ਅੱਗੇ ਪਿੱਛੇ ਦੀਗੇ ਜੀ ਨਹੀਂ ਨਹੀਂ ਹੁਣ ਹੋਰ ਅੱਗੇ ਜਾਣਾ ਔਰ ਇਸ ਮੈਂ ਅਜੇ ਵੀ ਕਹੂੰਗਾ ਤੁਹਾਨੂੰ ਇਸ ਨੌਕਰੀ ਨੂੰ ਤੁਸੀਂ ਆਖਰੀ ਨਹੀਂ ਸਮਝਣਾ ਨਾ ਹੀ ਪਹਿਲੀ ਸਮਝਣਾ ਹਜੇ ਹੋਰ ਪੜ ਕੇ ਹੋਰ ਜਿਆਦਾ ਵੱਡੀਆਂ ਪੋਸਟਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਪੜ ਲਓ ਮੈਰਿਟ 'ਚ ਆ ਜਾਓ ਤੁਹਾਡੇ ਘਰੇ ਚਿੱਠੀ ਆਊਗੀ ਜੀ ਸਰ ਜਿੰਦਾਬਾਦ ਬਹੁਤ ਬਤਣਾ ਮੁੱਖ ਮੰਤਰੀ ਸਾਹਿਬ ਦੇ ਮੁਬਾਰਕਾਤ ਤੁਹਾਨੂੰ ਤੁਸੀਂ ਸੱਚ ਕਰਾ ਤੂਰੀ ਤੋਂ ਸ਼ਰਮੇ 14 ਸਾਲ ਹੋ ਗਏ ਸਰ ਮੈਨੂੰ ਕੰਟਰੈਕਟ ਬਿਲ ਆਵਾਜ਼ ਥੋੜਾ ਜਿਹਾ 14 ਸਾਲ ਹੋ ਗਏ ਸਰ ਮੈਨੂੰ ਜੀ ਪ੍ਰਾਈਵੇਟ ਪ੍ਰਾਈਵੇਟ ਜੌਬ ਕਰਦੇ ਨੇ ਜੀ 14 ਸਾਲ ਬਾਅਦ ਅੱਜ ਮੇਰੇ ਤੁਸੀਂ ਸੁਣੀਏ ਜੀ ਬਹੁਤ ਬਹੁਤ ਧੰਨਵਾਦੀ ਥੋੜਾ ਤੂਰੀ ਤੋਂ ਸ਼ੇਰਪੁਰ ਛੋਟੀਆਂ ਹਰਪਾ ਜੰਦਾ ਬੇਟਾ ਸ਼ੇਰਪੁਰ ਛੋਟੀਆਂ ਜੀ ਹਾਂ ਸ਼ੇਰਪੁਰ 12 ਸਾਲ ਹੋ ਗਏ ਛੋਟੇ ਨਾਲ ਜੁੜੇ ਨੂੰ ਪਾਲੀ ਵੱਲੋਂ ਜੀ ਅੱਛਾ ਤੇ ਹੁਣ ਕਿਹੜੀ ਨੌਕਰੀ ਚੱਲ ਕਰੇ ਮੈਂ ਸਰ ਫਾਇਰ ਡਰਾਈਵਰ ਜੀ ਅੱਛਾ ਹਾਂ ਜੀ ਫਾਇਰ ਬ੍ਰਿਗੇਡ ਦੀ ਕੋਈ ਵੇਦਰ ਉਧਰੋਂ ਜਾਂ ਕਿਸੇ ਨੇ ਕਿਹਾ ਹੋਵੇ ਕੋਈ ਬੁੱਧਵਾਰ ਨੂੰ ਆਜੀ ਵੀਰਵਾਰ ਨੂੰ ਆਜੀ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਜੀ 14 ਸਾਲ ਬਾਅਦ ਸੁਣੀ ਆਈ ਇਹਨੇ ਨਹੀਂ ਨਹੀਂ ਕੋਈ ਨਹੀਂ ਅਸਲ 'ਚ ਤੁਹਾਡੀ ਮਿਹਨਤ ਹੈ ਅਸੀਂ ਸੁਣਨ ਵਾਲੇ ਤਾਂ ਪਰਮਾਤਮਾ ਦੇ ਕੋ ਆਪਾਂ ਤਾਂ ਜ਼ਰੀਆ ਬਣ ਸਕਦੇ ਹਾਂ ਪਰ ਕਰੇ ਖੁਸ਼ੀ ਹੈ ਮੈਨੂੰ ਹਾਂਜੀ ਹਾਂ ਤੇ ਮੇਰੇ ਵੱਲੋਂ ਪਰਿਵਾਰ ਨੂੰ ਬਧਾਈ ਬਹੁਤ ਬਹੁਤ ਧੰਨਵਾਦ ਹੁਣ ਤੇ ਕਿਤੇ ਪਿੱਛੇ ਦੀਗੇ ਜੀ ਨਹੀਂ ਨਹੀਂ ਹੁਣ ਹੋਰ ਅੱਗੇ ਜਾਣਾ ਔਰ ਇਸ ਮੈਂ ਅਜੇ ਵੀ ਕਹੂੰਗਾ ਤੁਹਾਨੂੰ ਇਸ ਨੌਕਰੀ ਨੂੰ ਤੁਸੀਂ ਆਖਰੀ ਨਹੀਂ ਸਮਝਣਾ ਨਾ ਹੀ ਪਹਿਲੀ ਸਮਝਣਾ हजे होर पढ़ के होर ज्यादा जाद, व्डिया पोस्टा तो इंतज़ार कर रही ने पढ़ लो मैरिट च जाओ थोड़े घरें चिट्ठी आऊगी धन्यवाद बहुत बहुत धन्यवाद